ਵਿਆਹ ਵਾਲੇ ਮੁੰਡੇ ਨੇ ਲਾਵਾਂ ਤੋਂ ਪਹਿਲਾਂ ਮੰਗਿਆ ਮੋਟਰਸਾਈਕਲ, ਕੁੜੀ ਦੇ ਭਰਾ ਨੇ ਮੌਕੇ ਤੇ ਚੱਕ ਤੇ ਫੱਟੇ। ਦੋਸਤੋ, ਅਕਸਰ ਹੀ ਸਾਰੇ ਕੁੜੀ ਵਾਲੇ ਆਪਣੀ ਧੀ ਦੇ ਵਿਆਹ ਵਿੱਚ ਆਪਣੀ ਹੈਸੀਅਤ ਅਨੁਸਾਰ ਲੈਣ ਦੇਣ ਕਰਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਲਾੜੇ ਨੂੰ ਇੱਕ ਮੁੰਡਾ ਫੜ ਕੇ ਬਿਠਾ ਰਿਹਾ ਏ। ਦਰਅਸਲ ਜਦੋਂ ਇਸ ਮੁੰਡੇ ਦੀ ਕੁੜੀ ਵਾਲਿਆਂ ਨਾਲ ਵਿਆਹ ਦੀ ਗੱਲ ਚੱਲੀ ਸੀ ਤਾਂ ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਤੋਂ ਕੋਈ ਵੀ ਮੰਗ ਨਹੀਂ ਰੱਖੀ ਸੀ, ਪਰ ਫਿਰ ਵੀ ਕੁੜੀ ਵਾਲਿਆਂ ਨੇ ਆਪਣੀ ਧੀ ਨੂੰ ਹੈਸੀਅਤ ਅਨੁਸਾਰ ਜਿੰਨਾ ਸਰਿਆ ਉਨਾ daaj dahej ਦਿੱਤਾ। ਪਰ ਐਨ ਮੌਕੇ ਤੇ ਲਾਵਾਂ ਤੋਂ ਪਹਿਲਾਂ ਮੁੰਡਾ ਕੁੜੀ ਵਾਲਿਆਂ ਨੂੰ ਕਹਿੰਦਾ ਕਿ ਮੈਨੂੰ ਤਾਂ ਪਹਿਲਾਂ ਮੋਟਰਸਾਈਕਲ ਦਿਓ, ਮੈਂ ਫੇਰ ਵਿਆਹ ਕਰਾਵਾਂਗਾ। ਬਹੁਤ ਸਮਝਾਉਣ ਦੇ ਬਾਅਦ ਵੀ ਜਦੋਂ ਮੁੰਡਾ ਨਾ ਮੰਨਿਆ, ਕੁੜੀ ਦਾ ਭਰਾ ਮੁੰਡੇ ਨੂੰ ਕਹਿੰਦਾ ਕਿ ਤੁਸੀਂ ਕੁਝ ਵੀ ਨਹੀਂ ਮੰਗਿਆ ਸੀ, ਅਸੀਂ ਫੇਰ ਵੀ ਤੁਹਾਨੂੰ ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ ਤੇ ਬੈੱਡ ਦਿੱਤੇ। ਪਰ ਮੁੰਡਾ ਕਹਿੰਦਾ ਹੈ ਕਿ ਇਹ ਸਾਰਾ ਕੁਝ ਤੁਹਾਡੀ ਧੀ ਦੇ ਕੰਮ ਆਵੇਗਾ, ਮੇਰੇ ਕੰਮ ਤਾਂ ਮੋਟਰਸਾਈਕਲ ਆਊ, ਮੈਨੂੰ ਤਾਂ ਪਹਿਲਾਂ ਮੋਟਰਸਾਈਕਲ ਦਿਓ।
नहीं करेंगे, मोटरसाइकिल चाहिए हमको।
ये तुम्हें टीवी दिया, फ्रिज दिया, वॉशिंग मशीन नहीं है?
ये तुम अपनी बहन को दिया, हमको दिया है। हाँ, हमारे काम आएगा, हमारे साथ काम मोटरसाइकिल आएगा। वीडियो मत बनाओ हमारा।
ਜਿਸ ਤੋਂ ਬਾਅਦ ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਕਹਿੰਦੇ ਨੇ ਕਿ ਅਸੀਂ ਆਪਣੀ ਕੁੜੀ ਦਾ ਵਿਆਹ ਨਹੀਂ ਕਰਨਾ, ਸਾਨੂੰ ਤਾਂ ਸਾਡੇ ਪੈਸੇ ਦੇ ਦਿਓ, ਅਸੀਂ ਫੇਰ ਤੁਹਾਨੂੰ ਇੱਥੋਂ ਜਾਣ ਦੇਵਾਂਗੇ। ਬਸ ਫੇਰ ਕੀ ਸੀ, ਮੁੰਡੇ ਵਾਲਿਆਂ ਨੂੰ ਪੈਸੇ ਦੇ ਕੇ ਖਾਲੀ ਹੱਥ ਵਾਪਸ ਮੁੜਨਾ ਪਿਆ। ਸੋ ਕੀ ਕੁੜੀ ਵਾਲਿਆਂ ਨੇ ਠੀਕ ਕੀਤਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।